ਉਹੀ ਜਾਣੇ ਜਿਹਨੇ ਬਾਲ ਕੇ ਸੇਕੀ ਹੋਈ ਹੈ। ਗਰੀਬੀ ਕੀ ਹੁੰਦੀ ਉਹੀ ਜਾਣੇ ਜਿਹਨੇ ਘਰ ਵਿੱਚ ਗਰੀਬੀ ਦੇਖੀ ਹੁੰਦੀ ਹੈ। ਕਿਉਂਕਿ ਇਹ ਹਾਲਾਤ ਬਾਈ ਜੀ ਮੇਰੇ ਨਾਲ ਗੁਜ਼ਰ ਚੁੱਕੇ ਸੀਗੇ। ਪਿੰਡ ਦੇ ਲੋਕ ਹੁੰਦੇ ਸੀਗੇ ਜੀ, ਜਿਨ੍ਹਾਂ ਤੋਂ ਮੈਂ ਫੜ ਕੇ ਲੈ ਕੇ ਆਉਂਦਾ, ਫਿਰ ਆਪਦੀ ਮਜ਼ਦੂਰੀ ਕਰਕੇ ਮੈਂ ਉਹਨਾਂ ਨੂੰ ਪੈਸੇ ਵਾਪਸ ਕਰ ਦਿੰਦੇ, ਕਿਉਂਕਿ ਘਰ ਦੀ ਕੰਡੀਸ਼ਨ ਹੀ ਇਦਾਂ ਦੀ ਸੀਗੀ ਕਿ ਆਪਾਂ ਨੂੰ ਇੱਥੋਂ ਤੱਕ ਨਹੀਂ ਲਿਆ ਸਕਦੇ ਸੀਗੇ।
ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਵਾਰ-ਵਾਰ ਮੈਂ ਤਾਂ ਕਹਿ ਰਿਹਾ ਕਿ ਬਹੁਤ ਸਾਰੇ ਨੌਜਵਾਨ ਇਸ ਵੀਡੀਓ ਤੋਂ ਸੇਧ ਜ਼ਰੂਰ ਲੈਣਗੇ।
ਇਸ ਵਾਰੀ ਦਸਤਾਰ ਕੈਂਪ ਇਸ ਲਈ ਸੀਗਾ ਜੀ ਲਗਵਾਇਆ, ਕਿਉਂਕਿ ਬੱਚੇ ਹੁਣ ਕਈ, ਹੁਣ ਮੈਂ ਤੁਹਾਡੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਣਗੇ ਵੀ ਆਪ ਤਾਂ ਵੀ ਦੂਸਰਾ ਹਾਫ ਕੱਟ ਹੋ ਕੇ ਬੈਠ ਰੱਖੇ ਹੈਗੇ ਆ। ਤੁਸੀਂ ਸਾਨੂੰ ਸੇਵਾ ਭੇਜ ਦਿੱਤੀ, ਹੁਣ ਤੁਹਾਨੂੰ ਕੀ ਪਤਾ ਅਸੀਂ ਸੇਵਾ ਅੱਗੇ ਦਿੱਤੀ ਹੈ ਕਿ ਨਹੀਂ ਦਿੱਤੀ। ਜਦੋਂ ਮਾਂ ਪਿਓ ਹੈ ਨਾ, ਤੇ ਮਾਂ ਪਿਓ ਦੀ ਸੇਵਾ ਕਰ ਲਓ ਤੇ ਉਹੀ ਤੁਹਾਡਾ ਰੱਬ ਆ, ਹਨਾ ਜੀ। ਤੇ ਅੱਜ ਉਹ ਰੱਬ ਮੇਰਾ ਮਾਂ ਪਿਓ ਹੀ ਹੈਗਾ। ਕਈ ਵਾਰੀ ਫੀਸ ਵੀ ਨਹੀਂ ਹੁੰਦੀ ਸੀਗੀ ਬਈ, ਤੇ ਉਹ ਵੀ ਕਈ ਵਾਰੀ ਕਿਸੇ ਤੋਂ ਫੜ ਕੇ, ਜਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ, ਆਪਾਂ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼, ਸਹਿਜ ਪਾਠ ਆਪਾਂ ਨੂੰ ਕਰਾਉਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਜਦੋਂ ਗ੍ਰੰਥੀ ਸਿੰਘ ਹੀ ਨਾ ਰਹਿਣਗੇ ਜੀ, ਫਿਰ ਆਪਾਂ ਕਿਹਦੇ ਤੋਂ ਕਰਾਂਗੇ? ਤੇ ਆਪਣੇ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਤਾਂ ਲੋੜਵੰਦ ਪਰਿਵਾਰ ਹੁੰਦਾ ਹੀ ਹੁੰਦਾ ਏ, ਤੇ ਜੇ ਉਸ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਇਸ ਤੋਂ ਵੱਡਾ ਪੁੰਨ ਹੋਰ ਕੋਈ ਨਹੀਂ ਹੈ ਜੀ। ਹੁਣ ਬਾਈ ਪੀਪੀ ਹੋਣੀ ਸੀਗੇ, ਉਹ ਪਹਿਲਾਂ ਤਾਂ ਜਦੋਂ ਸੇਵਾ ਕਰਦੇ ਰਹੇ ਹਨਾ, ਉਦੋਂ ਤਾਂ ਕੁਛ ਨਹੀਂ ਉਹਨਾਂ ਨੂੰ ਬੋਲਿਆ, ਉਹ ਆਪਦੇ ਕੋਲੋਂ ਵੀ ਉਹਨਾਂ ਨੇ ਲਾਏ ਹੈਗੇ ਪੈਸੇ ਜੀ। ਤੇ ਉਦੋਂ ਤਾਂ ਕੋਈ, ਜਦੋਂ ਉਹਨਾਂ ਦਾ ਥੋੜ੍ਹਾ ਨਾਮ ਬਣ ਗਿਆ, ਸਾਰਾ ਕੁਛ ਹੋ ਗਿਆ, ਚਲੋ ਸੇਵਾ ਬਾਹਰੋਂ ਵੀ ਆਉਣ ਲੱਗ ਪਈ, ਫਿਰ ਸਾਰੇ ਉਹਨਾਂ ਦਾ ਹਿਸਾਬ ਕਿਤਾਬ ਪੁੱਛਣ ਲੱਗ ਪਏ। 14, 15 ਪਰਿਵਾਰ ਨੇ ਜੀ, 15 ਪਰਿਵਾਰ ਨੇ, 8 ਬੱਚੇ ਨੇ ਜਿਨ੍ਹਾਂ ਦੀ ਆਪਣੇ ਵੱਲੋਂ ਫੀਸ ਜਾਂਦੀ ਹੈਗੀ ਆ, ਤੇ ਜਿੰਨਾ ਵੀ ਕਾਪੀਆਂ ਕਿਤਾਬਾਂ ਦਾ ਖਰਚਾ ਹੁੰਦਾ ਉਹ ਜਾਂਦਾ ਹੈਗਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਕਸਰ ਹੀ ਤੁਸੀਂ ਆਪਣੇ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਦੇਖੇ ਹੋਣੇ ਜੋ ਗਰੀਬ ਲੋਕਾਂ ਦੀ ਮਦਦ ਕਰਦੇ ਨੇ, ਦੁਖੀਆਂ ਦੀ ਮਦਦ ਕਰਦੇ ਨੇ। ਤਾਂ ਉਹੋ ਜਿਹੀ ਸ਼ਖਸੀਅਤ ਸਾਡੇ ਨਾਲ ਨੇ ਸੁਖਵਿੰਦਰ ਸਿੰਘ ਨੱਥੂਵਾਲਾ ਤੋਂ, ਜੋ ITBP ਦੇ ਵਿੱਚ ਜਿਹੜੀ ਜੌਬ ਵੀ ਕਰ ਰਹੇ ਸਰਕਾਰੀ ਤੇ ਨਾਲ ਦੀ ਨਾਲ ਲੋਕ ਸੇਵਾ ਵੀ ਕਰ ਰਹੇ ਨੇ। ਤੇ ਜਿਹੜੀ ਉਹ ਲੋਕ ਸੇਵਾ ਕਰ ਰਹੇ ਨੇ, ਉਹ ਆਪਦੇ ਵੱਖਰੇ ਤਰੀਕੇ ਨਾਲ ਕਰ ਰਹੇ ਨੇ। ਸਾਰੀ ਗੱਲਬਾਤ ਤੁਹਾਨੂੰ ਜ਼ਰੂਰ ਸੁਣਾਵਾਂਗੇ ਤੇ ਤੁਸੀਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਆਪਾਂ ਅਕਸਰ ਹੀ ਜਿਹੜੇ ਵੱਡੇ ਸਮਾਜ ਸੇਵੀ ਨੇ ਉਹਨਾਂ ਦੀਆਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਆ। ਤਾਂ ਸਾਨੂੰ ਇਹ ਆਪਣੇ ਆਪ ਨੂੰ ਮਹਿਸੂਸ ਹੋਣਾ ਚਾਹੀਦਾ ਕਿ ਜੇਕਰ ਵੱਡੇ ਲੋਕ ਜਿਹੜੀਆਂ ਸਮਾਜ ਸੇਵਾ ਕਰ ਰਹੇ ਨੇ ਤਾਂ ਉਹਨਾਂ ਨੂੰ ਜਿਹੜਾ ਫੰਡ ਵੀ ਵੱਡੇ ਰੂਪ ਦੇ ਵਿੱਚ ਹੀ ਆ ਰਿਹਾ ਹੁੰਦਾ, ਤੇ ਉਹ ਕਈ ਵਾਰੀ ਆਪਦੇ ਜਿਹੜੇ ਫੰਡ ਜਿਹੜੇ ਆ ਰਹੇ ਨੇ, ਉਹਦੇ ਆਪਦੇ ਜਿਹੜੇ ਕੰਮਾਂ ਕਾਰਾਂ 'ਚ ਵੱਧ ਯੂਜ਼ ਕਰਦੇ ਨੇ ਤੇ ਲੋਕਾਂ ਦੀ ਸੇਵਾ ਘੱਟ ਕਰਦੇ ਨੇ। ਪਰ ਜੋ ਆਪਣੀ ਕਮਾਈ ਦੇ ਵਿੱਚੋਂ ਲੋਕਾਂ ਦੀ ਸੇਵਾ ਕਰਦੇ ਨੇ ਤਾਂ ਉਹਨਾਂ ਦਾ ਜ਼ਰੂਰ ਹੌਸਲਾ ਵਧਾਉਣਾ ਚਾਹੀਦਾ। ਤੇ ਸਾਡੇ ਨਾਲ ਨੱਥੂਵਾਲਾ ਤੋਂ ਸੁਖਵਿੰਦਰ ਸਿੰਘ ਜੋ ਸਮਾਜ ਸੇਵੀ ਨੇ, ਤੁਹਾਨੂੰ ਦੱਸਿਆ, ਤੇ ਜਿਹੜੇ ਨਾਲ ਦੀ ਨਾਲ ਗਵਰਨਮੈਂਟ ਜੌਬ ਵੀ ਕਰ ਰਹੇ ਨੇ, ਉਹਦੇ ਵਿੱਚੋਂ ਹੀ ਆਪਦੀ ਜਿਹੜੀ ਸੇਵਾ ਨਿਭਾ ਰਹੇ ਨੇ। ਸਭ ਤੋਂ ਪਹਿਲਾਂ ਹੀ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਪਹਿਲਾਂ ਸਤਿ ਸ੍ਰੀ ਅਕਾਲ ਜੀ ਤੇ ਤੁਹਾਡੇ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਈ ਜੀ। ਤੇ ਜਿੰਨੇ ਵੀ ਤੁਹਾਡੇ ਨਿਊਜ਼ ਦੇ ਚੈਨਲ ਰਾਹੀਂ ਆਪਣੇ ਦਰਸ਼ਕ ਦੇਖ ਰਹੇ ਨੇ, ਤੇ ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ ਸਿੰਘ ਜੀ, ਜਿਵੇਂ ਤੁਸੀਂ ਮੈਨੂੰ ਪਤਾ ਲੱਗਿਆ ਗਵਰਨਮੈਂਟ ਜੌਬ ਵੀ ਕਰਦੇ ਹੋ ਤੇ ਨਾਲ ਦੀ ਨਾਲ ਸੇਵਾ ਕਰਦੇ ਹੋ, ਫਿਰ ਦੋਨੇ ਚੀਜ਼ਾਂ ਨੂੰ ਕਿਵੇਂ ਤੁਸੀਂ ਚਲਾ ਰਹੇ ਹੋ? ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਭਰਤੀ ਕਦੋਂ ਹੋਏ ਸੀ, ਜਿਹੜੀ ਇਹ ਗਵਰਨਮੈਂਟ ਜੌਬ ਕਰਦੇ ਹੋ, ਕਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ, ਉਸ ਤੋਂ ਬਾਅਦ ਸਮਾਜ ਸੇਵਾ ਵੱਲ ਨੂੰ ਕਿਵੇਂ?
ਪਹਿਲੇ ਮੈਂ ITBP force ਦੇ ਵਿੱਚ ਹਾਂ ਜੀ ਤੇ 2015 ਦੇ ਵਿੱਚ ਫਾਰਮ ਜੁਆਇਨ ਕੀਤੇ ਸੀਗੇ ਜੀ। ਤੇ ਉਸ ਟਾਈਮ ਹੀ ਉਸ ਤੋਂ 2-3 ਮੰਥ ਦੇ ਬਾਅਦ ਹੀ ਸਾਡਾ ਫਿਜ਼ੀਕਲ ਸਾਰਾ ਕੁਝ ਟ੍ਰੇਨਿੰਗ ਵਗੈਰਾ ਆ ਗਈ ਸੀ, ਜੁਆਇਨਿੰਗ ਲੈਟਰ। ਤੇ ਉਸ ਤੋਂ ਬਾਅਦ 16 ਦੇ ਵਿੱਚ ਮੈਂ ਜੁਆਇਨ ਕਰ ਲਿਆ ਸੀਗਾ ਬਈ ਜੀ। ਤੇ ਜੁਆਇਨ ਕਰਨ ਤੋਂ ਬਾਅਦ ਉਸ ਤੋਂ ਬਾਅਦ ਹੀ ਜਦੋਂ ਜੁਆਇਨ ਕੀਤਾ ਤੇ ਕਿਉਂਕਿ ਕਹਿੰਦੇ ਆ ਨਾ ਕਿ ਅੱਗ ਦਾ ਸੇਕ ਉਹੀ ਜਾਣੇ ਜਿਹਨੇ ਬਾਲ ਕੇ ਸੇਕੀ ਹੋਈ ਹੈ, ਗਰੀਬੀ ਕੀ ਹੁੰਦੀ ਉਹੀ ਜਾਣੇ ਜਿਹਨੇ ਘਰ ਵਿੱਚ ਗਰੀਬੀ ਦੇਖੀ ਹੁੰਦੀ ਹੈ। ਕਿਉਂਕਿ ਇਹ ਹਾਲਾਤ ਬਈ ਜੀ ਮੇਰੇ ਨਾਲ ਗੁਜ਼ਰ ਚੁੱਕੇ ਸੀਗੇ। ਤੇ ਮੈਂ ਵੀ ਜਿੱਥੋਂ ਗ੍ਰੈਜੂਏਸ਼ਨ ਕੀਤੀ ਆ, ITI ਕੀਤੀ ਜੀ, ਤੇ ਸਕੂਲ ਦੇ ਰੁਝਾਨ ਵੀ ਕਈ ਵਾਰੀ ਫੀਸ ਵੀ ਨਹੀਂ ਹੁੰਦੀ ਸੀਗੀ ਬਈ, ਤੇ ਉਹ ਵੀ ਕਈ ਵਾਰੀ ਕਿਸੇ ਤੋਂ ਫੜ ਕੇ, ਜਾਂ ਹੁਣ ਮੈਂ ਭਰਤੀਆਂ ਦੇਖਦਾ ਸੀਗਾ 2008 ਤੋਂ ਮੈਂ ਭਰਤੀਆਂ ਦੇਖਣੀਆਂ ਸਟਾਰਟ ਕਰਤੀਆਂ ਸੀਗੀਆਂ। 6 ਚ ਮੈਂ 10ਵੀਂ ਕਰ ਲਈ ਸੀਗੀ ਜੀ। ਤੇ ਉਦੋਂ ਵੀ ਕਿਸੇ ਭਰਾ ਤੋਂ ਲੈ ਕੇ ਜਾਣੀ ਫੀਸ ਵਗੈਰਾ ਵੀ, ਜਿੰਨਾ ਵੀ ਖਰਚਾ ਹੁੰਦਾ ਸੀਗਾ ਰਸਤੇ ਦਾ, ਜਾਂ ਆਪਦੀ ਫੀਸ ਭਰਨੀ, ਉਹ ਵੀ ਕਈ ਵਾਰੀ ਸਾਡੇ ਪਿੰਡ ਦੇ ਲੋਕ ਹੁੰਦੇ ਸੀਗੇ ਜੀ ਜਿਨ੍ਹਾਂ ਤੋਂ ਮੈਂ ਫੜ ਕੇ ਲੈ ਕੇ ਆਉਣਾ, ਫਿਰ ਆਪਦੀ ਮਜ਼ਦੂਰੀ ਕਰਕੇ ਮੈਂ ਉਹਨਾਂ ਨੂੰ ਪੈਸੇ ਵਾਪਸ ਕਰ ਦਿੰਦੇ, ਕਿਉਂਕਿ ਘਰ ਦੀ ਕੰਡੀਸ਼ਨ ਹੀ ਇੱਦਾਂ ਦੀ ਸੀਗੀ ਕਿ ਆਪਾਂ ਨੂੰ ਇੱਥੋਂ ਤੱਕ ਨਹੀਂ ਲਿਆ ਸਕਦੇ ਸੀਗੇ ਬਾਈ ਜੀ।
ਸੁਖਵਿੰਦਰ ਸਿੰਘ, ਜਿਵੇਂ ਤੁਸੀਂ ਦੱਸਿਆ ਘਰ ਦੀ ਕੰਡੀਸ਼ਨ ਬਹੁਤ ਜਿਹੜੀ ਇਸ ਤਰ੍ਹਾਂ ਦੀ ਸੀ, ਇਸ ਤੋਂ ਜਿਵੇਂ ਘਰ ਦੀ ਕੰਡੀਸ਼ਨ ਡਾਊਨ ਹੋਣ ਦਾ ਕਾਰਨ ਕੀ ਸੀ? ਇਸ ਤੋਂ ਪਹਿਲਾਂ ਕਿੱਤਾ ਕੀ ਸੀ? ਜਿਵੇਂ ਆਪਣੇ ਜਿਹੜੇ ਬਜ਼ੁਰਗ ਸੀ ਉਹ ਕੀ ਕਿੱਤਾ ਕਰਦੇ ਸੀ ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਜੀ ਉਹ ਮਜ਼ਦੂਰੀ ਕਰਦੇ ਸੀਗੇ ਜੀ। ਜਿਵੇਂ ਵੀ ਆਪਾਂ ਇਹ ਕਿਸੇ ਦੇ ਕੰਮ ਕਰਦੇ ਹੈਗੇ ਆ ਖੇਤ ਜਾ ਕੇ, ਉਹਨਾਂ ਕੋਲ ਉਹ ਮਜ਼ਦੂਰੀ ਕਰਦੇ ਸੀਗੇ, ਉਨੀ ਕੁ ਸਾਨੂੰ ਖਿਲਾ ਦਿੰਦੇ ਸੀਗੇ ਲਿਆ ਕੇ ਜੀ। ਤੇ ਉਸ ਨਾਲ ਤੁਹਾਨੂੰ ਵੀ ਪਤਾ ਹੈਗਾ ਵੀ ਜੀ ਪਲੱਸ 2 ਤੋਂ ਬਾਅਦ ਖਰਚੇ ਵੱਧ ਜਾਂਦੇ ਜੀ। ਫਿਰ ਉਹ ਉਸ ਤੋਂ ਬਾਅਦ ਫਿਰ ਪਾਪਾ ਜੀ ਇਹ ਦੂਸਰਾ ਜ਼ਮੀਨ ਰੱਖਣੀ ਸਟਾਰਟ ਕੀਤੀ ਜੀ। ਉਸ ਤੋਂ ਬਾਅਦ ਠੇਕੇ ਦੇ ਉੱਪਰ ਜ਼ਮੀਨ ਰੱਖਦੇ ਸੀਗੇ, ਉਹਨਾਂ ਚਲੋ ਥੋੜ੍ਹਾ ਬਹੁਤਾ ਘਰ ਦਾ ਵਧੀਆ ਗੁਜ਼ਾਰਾ ਹੋਣ ਲੱਗ ਪਿਆ। ਫਿਰ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ITI ਕਰਾਈ ਜੀ। ITI ਕਰਾਉਣ ਤੋਂ ਬਾਅਦ ਨਾਲ ਨਾਲ ਮੈਂ ਆਪਦਾ ਭਰਤੀ ਦਾ ਦੇਖਦਾ ਰਿਹਾ। ਫਿਰ ਉਹਨਾਂ ਨੇ, ਮੈਂ ਕੰਮ ਕਰਦਾ ਸੀਗਾ ਜੀ ਕਾਰਪੈਂਟਰ ਦਾ, ਯਾਨੀ ਕਿ ਲੱਕੜ ਦਾ ਕੰਮ ਕਰਦਾ ਸੀਗਾ, ਤੇ ਜਿੰਨਾ ਵੀ ਲੱਕੜ ਦਾ ਕੰਮ ਕਰਕੇ ਮੈਂ ਉਹਦਾ ਪੈਸਾ ਜਾਂ ਕਮਾਉਂਦਾ ਸੀਗਾ, ਉਹ ਮੇਰੀ ਸਟੱਡੀ ਦੇ ਵਿੱਚ ਹੀ ਜਾਂਦਾ ਸੀਗਾ ਜੀ। ਤੇ ਭਰਤੀਆਂ ਦੇ ਵਿੱਚ।
ਕਿੰਨੇ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਦੋ ਭਰਾ ਹਾਂ ਜੀ। ਉਹ ਮੈਥੋਂ ਛੋਟੇ ਨੇ ਤੇ ਮੈਂ ਉਹ ਵੈਲਡਿੰਗ ਦਾ ਕੰਮ ਕਰਦੇ ਨੇ ਜੀ।
ਉਹ ਕੀ ਕੰਮ ਕਰਦੇ? ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਤੁਸੀਂ ਆਪ ਖੁਦ ਇੰਨੀ ਗਰੀਬੀ ਦੇਖੀ, ਉਸ ਤੋਂ ਬਾਅਦ ਜਿਹੜੇ ਲੋਕ ਗਰੀਬੀ ਚੋਂ ਉੱਠੇ ਹੁੰਦੇ, ਜ਼ਿਆਦਾਤਰ ਮੈਂ ਦੇਖਿਆ ਜਦੋਂ ਚਾਰ ਪੈਸੇ ਆ ਜਾਂਦੇ, ਛਾਲਾਂ ਵੱਡੀਆਂ ਮਾਰਨ ਲੱਗ ਜਾਂਦੇ ਹਨਾ, ਤਾਂ ਫਿਰ ਤੁਸੀਂ ਕਿਵੇਂ ਇਹ ਚੀਜ਼ ਸੋਚੀ? ਤੁਸੀਂ ਇਹ ਨਹੀਂ ਸੋਚਿਆ ਵੀ ਪੈਸੇ ਜੋੜ ਲਈਏ ਹੁਣ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਸਿੱਧਾ ਹੀ ਦਾਨ ਦੇ ਵਿੱਚ ਚਲੇ ਗਏ, ਦਾਨ ਹੀ ਕਰਨ ਲੱਗੇ?
ਬਾਈ ਜੀ, ਇਹ ਹੁੰਦਾ ਹੈਗਾ ਕਿਉਂਕਿ ਪੈਸਾ ਕੋਈ ਨਹੀਂ ਦੇਖਦਾ, ਹਨਾ। ਜੇ ਆਪਾਂ ਕਿਸੇ ਦੀ ਹੈਲਪ ਕਰਾਂਗੇ, ਅੱਜ ਮੇਰੇ ਨਾਲ ਮੇਰੀ ਸਾਰਿਆਂ ਨੇ ਹੈਲਪ ਕੀਤੀ ਸੀਗੀ, ਅੱਜ ਤੱਕ ਉਹ ਮੇਰੇ ਦਿਲ 'ਚ ਵੱਸਦੇ ਨੇ, ਜਿਨ੍ਹਾਂ ਦੇ ਕਾਰਨ ਮੈਂ ਅੱਜ ਤੁਹਾਡੇ ਸਟੂਡੀਓ ਦੇ ਵਿੱਚ ਬੈਠ ਚੁੱਕਿਆ ਹੈਗਾ। ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ, ਜਿਨ੍ਹਾਂ ਨੇ ਮੈਨੂੰ ਮਾੜਾ ਜਿਹਾ ਮੇਰੇ ਬੋਲਣ ਤੇ ਮੈਨੂੰ ਇੱਕ ਵਾਰੀ ਨਹੀਂ ਪੁੱਛਦੇ ਸੀ ਤੂੰ ਪੈਸੇ ਕੀ ਕਰਨੇ ਆ, ਤੇ ਉਹਦੀ ਦੇ ਦਿੰਦੇ ਸੀਗੇ। ਤੇ ਮੈਂ ਆਪਦੀ ਫੀਸ ਵੀ ਭਰਦਾ ਸੀਗਾ, ਆਪਦੇ ਭਰਤੀ ਦੇਖਣ ਲਈ ਵੀ ਜਾਂਦਾ ਸੀਗਾ ਜੀ। ਤੇ ਇਸ ਗੱਲਾਂ ਤੋਂ ਮੈਂ ਕਈ ਵਾਰੀ ਇਹ ਸੋਚਦਾ, ਕਈ ਬੱਚੇ ਇੱਦਾਂ ਦੇ ਹੁੰਦੇ ਆ ਜੀ ਕਿ ਉਹਨਾਂ ਨੂੰ ਫੀਸ ਵਗੈਰਾ ਨਾ ਭਰਨ ਕਰਕੇ ਉਹਨਾਂ ਦੀ ਪੜ੍ਹਾਈ ਛੁੱਟ ਜਾਂਦੀ ਆ, ਤੇ ਉਹ ਛੁੱਟਣ ਕਾਰਨ ਉਹ ਉੱਥੇ ਦੀ ਉੱਥੇ ਹੀ ਰਹਿ ਜਾਂਦੇ ਹੈਗੇ ਆ, ਉਹ ਅੱਗੇ ਨਹੀਂ ਵੱਧ ਸਕਦੇ। ਅਸੀਂ ਚਾਹੁੰਦੇ ਹੈਗੇ ਆ ਵੀ ਚਲੋ ਜਿਹੜਾ ਪੜ੍ਹਾਈ ਦੇ ਮੁਕੰਮਲ ਹੈਗਾ ਜੀ, ਉਹ ਅੱਗੇ ਆਵੇ, ਆਪਦੀ ਪੂਰੀ ਪੜ੍ਹਾਈ ਕਰੇ ਤੇ ਸਾਡੇ ਵਾਂਗੂ ਕੀ ਚਲੋ, ਕਿਉਂਕਿ ਇੱਕ ਸ਼ਡਿਊਲ ਕਾਸਟ ਲਈ ਇੱਕ ਫੌਜ ਦੀ ਭਰਤੀ ਬਹੁਤ ਜ਼ਰੂਰੀ ਹੈ ਤੇ ਉਹੀ ਬਚੀ ਹੈਗੀ ਹੈ ਸਾਡੇ ਲਈ ਜੀ। ਤੇ ਚਲੋ ਜੇ ਉਹਨਾਂ ਨੇ ਫੌਜ ਦੇ ਵਿੱਚ ਭਰਤੀ ਵੀ ਹੋ ਗਏ ਤੇ ਉਹ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਣਗੇ, ਆਪਦਾ ਘਰ ਦਾ ਗੁਜ਼ਾਰਾ ਵਧੀਆ ਕਰ ਸਕਣਗੇ ਤੇ ਆਪਦੇ ਨਸ਼ੇ ਤੋਂ ਵੀ ਬਚ ਸਕਣਗੇ ਜੀ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਸਮਾਜ ਸੇਵਾ ਇਹ ਕਰਦੇ ਨੇ, ਇਹ ਹੋਰ ਤਰੀਕੇ ਨਾਲ ਕਰਦੇ ਨੇ। ਇਸ ਤਰ੍ਹਾਂ ਨਹੀਂ ਕਰਦੇ ਕਿ ਜਿਹੜਾ ਵੀ ਆਇਆ ਉਹਨੂੰ ਜੋ ਚੀਜ਼ ਦੀ ਲੋੜ ਆ ਤਾਂ ਉਸ ਨੂੰ ਜਿਹੜਾ ਉਹ ਪ੍ਰੋਵਾਈਡ ਕਰਵਾਤੀ, ਪਰ ਉਸ ਤਰ੍ਹਾਂ ਨਹੀਂ ਕਰਦੇ। ਇਹ ਸਿੱਧਾ ਪਹਿਲਾਂ ਘਰੇ ਜਾ ਕੇ ਚੈੱਕ ਕਰਦੇ ਨੇ ਕਿ ਵਾਕਿਆ ਉਸ ਚੀਜ਼ ਦੀ ਲੋੜ ਆ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਗਰੀਬੀ ਦਾ ਦਿਖਾਵਾ ਕਰਕੇ ਬਹੁਤ ਸਾਰੇ ਲੋਕ ਮਦਦ ਲੈ ਜਾਂਦੇ ਨੇ, ਪਰ ਜਿਹੜੇ ਸਹੀ ਗਰੀਬ ਹੁੰਦਾ, ਅਸਲ ਗਰੀਬ ਹੁੰਦਾ, ਉਸ ਤੱਕ ਜਿਹੜੀ ਉਹ ਸਹਾਇਤਾ ਨਹੀਂ ਪਹੁੰਚਦੀ। ਤਾਂ ਇਹਨਾਂ ਦੇ ਨਾਲ ਵੀ ਜਿਹੜੇ ਕਾਫੀ ਘਰ ਜੁੜੇ ਹੋਏ ਨੇ, ਪੱਕੇ ਤੌਰ ਤੇ ਜੁੜੇ ਹੋਏ ਨੇ, ਉਹਨਾਂ ਨੂੰ ਮਹੀਨੇ ਬਾਅਦ ਜਿਹੜਾ ਇਹਨਾਂ ਨੇ ਰਾਸ਼ਨ ਵਗੈਰਾ ਦੇਣਾ, ਉਹ ਆਪਾਂ ਪੁੱਛਦੇ ਹਾਂ ਕਿੰਨੇ ਘਰ ਜੁੜੇ। ਸੁਖਵਿੰਦਰ ਜੀ, ਜਿਵੇਂ ਤੁਸੀਂ ਹੁਣ ਤੱਕ ਜਿਹੜਾ ਰਾਸ਼ਨ ਮੁਹੱਈਆ ਕਰਵਾਉਂਦੇ ਹੋ ਗਰੀਬ ਪਰਿਵਾਰਾਂ ਨੂੰ, ਉਹਦੇ ਵਿੱਚ ਕਿੰਨੇ ਪਰਿਵਾਰ ਤੁਹਾਡੇ ਨਾਲ ਜੁੜੇ ਨੇ? ਉਸ ਤੋਂ ਅਲੱਗ ਹੋਰ ਕਿਹੜੇ ਕਿਹੜੇ ਲੋਕਾਂ ਨੂੰ ਜਿਹੜੀ ਸਹੂਲਤ ਦੇ ਰਹੇ ਹੋ?
ਸਾਡੇ ਕੋਲ ਜੀ ਅੱਜ ਤੱਕ 14 15 ਪਰਿਵਾਰ ਨੇ ਜੀ, 15 ਪਰਿਵਾਰ ਨੇ, 8 ਬੱਚੇ ਨੇ ਜਿਨ੍ਹਾਂ ਦੀ ਆਪਣੇ ਵੱਲੋਂ ਫੀਸ ਜਾਂਦੀ ਹੈਗੀ ਆ ਤੇ ਜਿੰਨਾ ਵੀ ਕਾਪੀਆਂ ਕਿਤਾਬਾਂ ਦਾ ਖਰਚਾ ਹੁੰਦਾ ਉਹ ਜਾਂਦਾ ਹੈਗਾ ਜੀ। ਤੇ ਜਿਹੜੇ 14 ਪਰਿਵਾਰ ਨੇ, ਕੁਛ ਆਪਣੇ ਦੋ ਤਿੰਨ ਪਰਿਵਾਰ ਮੇਰੇ ਪਿੰਡ ਦੇ ਨੇ ਨੱਥੂ ਵਾਲਾ ਗਰਬੀ ਦੇ ਜੀ, ਕੁਛ ਮਾਲੇ ਦੇ ਨੇ ਜੀ, ਕੁਛ ਹਰੀ ਨੌ ਹੈ ਜੀ, ਤੇ ਜਾਣੀ ਕਿ ਫਰੀਦਕੋਟ ਡਿਸਟ੍ਰਿਕਟ ਦੇ ਹੈਗੇ ਨੇ ਜੀ, ਅਲੱਗ-ਅਲੱਗ ਪਿੰਡਾਂ ਦੇ ਹੈਗੇ ਕਾਫੀ।
ਅੱਛਾ, ਕਾਫੀ ਦੂਰ ਤੱਕ ਯਾਨੀ ਕਿ ਤੁਸੀਂ ਇਹ ਕਰਵਾਉਂਦੇ ਹੋ।
ਜੀ ਸਰ।
ਤੇ ਇਹਦੇ ਵਿੱਚ ਇਹ ਹੈਗਾ ਸੁਖਵਿੰਦਰ ਵੀ ਜਿਵੇਂ ਹੋਰ ਕੋਈ ਜੇ ਪਰਿਵਾਰ ਤੁਹਾਡੇ ਨਾਲ ਜੁੜਨਾ ਚਾਹਵੇ ਜਾਂ ਕੋਈ ਤੁਹਾਨੂੰ ਮਦਦ ਦੇਣੀ ਚਾਹਵੇ ਜਾਂ ਕਿਸੇ ਨੂੰ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ ਸਾਡੇ ਨਾਲ ਜੁੜੋ, ਇਸ ਤਰ੍ਹਾਂ ਕੋਈ ਸੰਸਥਾ ਹੈ ਜਾਂ ਵੈਸੇ ਇਕੱਲੇ ਕੰਮ ਕਰ ਰਹੇ ਹੋ?
ਵੈਸੇ ਤਾਂ ਵੀਰ ਜੀ ਪਤਾ ਕੀ ਗੱਲ ਹੁੰਦੀ ਹੈਗੀ ਆ, ਜੇ ਅੱਜ ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਜੇ ਮੈਂ ਕਹਾਂ ਕਿ ਹਾਂਜੀ ਸਾਡੀ ਹੈਲਪ ਕਰੋ, ਉਸ ਨਾਲ ਇੱਕ ਤਾਂ ਪ੍ਰੋਜੈਕਟ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਕਿਉਂਕਿ ਸਾਡੇ ਕੋਲ ਵੀ ਇੰਨਾ ਸਮਾਂ ਨਹੀਂ ਹੁੰਦਾ, ਛੁੱਟੀ ਆਉਣੇ ਹੈਗੇ, ਜਿੰਨਾ ਕੁ ਪਰਿਵਾਰ ਦੇ ਹੁੰਦਾ ਤਾਲੁਕ ਉਨਾ ਕੁ ਆਪਾਂ ਮਿਲ ਪੈਂਦੇ ਹੈਗੇ। ਜੇ ਅਗਰ ਕੋਈ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈਗਾ, ਉਹ ਡਾਇਰੈਕਟ ਜਾ ਕੇ ਅਸੀਂ ਉਹਨੂੰ ਦੱਸ ਸਕਦੇ ਹਾਂ ਕਿ ਹਾਂਜੀ ਆਹ ਇਹ ਪਰਿਵਾਰ ਇਹ ਲੋੜਵੰਦ ਹੈਗਾ ਜੀ, ਤੁਸੀਂ ਇਸ ਦੀ ਮਦਦ ਕਰ ਸਕਦੇ ਹੈਗੇ ਆ। ਉਹ ਜ਼ਰੂਰ ਆ ਕੇ ਸਿੱਧਾ ਉਹਨਾਂ ਨਾਲ, ਉਹਦੇ ਵਿੱਚ ਸਾਡਾ ਕੋਈ ਕੰਟੈਕਟ ਨਹੀਂ ਹੋਊਗਾ। ਜੋ ਸਾਡੇ ਕੋਲੇ ਚੱਲ ਰਿਹਾ ਹੈਗਾ, ਮੇਰੇ ਕੋਲੇ ਚੱਲ ਰਿਹਾ, ਉਹ ਮੈਂ ਆਪਦੇ ਚਲਾ ਰਿਹਾ ਹੈਗਾ ਜੀ। ਜੇ ਕੋਈ ਮਦਦ ਕਰਨੀ ਚਾਹੁੰਦਾ ਹੈਗਾ, ਉਹ ਸਿੱਧਾ ਆ ਕੇ ਉਸ ਪਰਿਵਾਰ ਨੂੰ ਮਿਲ ਸਕਦਾ ਜੀ।
ਯਾਨੀ ਕਿ ਜਿੰਨੇ ਪਰਿਵਾਰ ਤੁਸੀਂ ਜਿੰਨੇ ਪਰਿਵਾਰ ਨੂੰ ਰਾਸ਼ਨ ਦੇ ਰਹੇ ਹੋ, ਉਹ ਇਕੱਲੇ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕੋਈ ਹੋਰ ਬੰਦੇ ਤੋਂ ਮਦਦ ਲੈ ਕੇ ਨਹੀਂ ਦੇ ਰਹੇ, ਜਿੰਨੀ ਤੁਹਾਡੀ ਪਹੁੰਚ ਓਨਾ ਹੀ ਕਰ ਰਹੇ ਹੋ?
ਨਹੀਂ ਜੀ, ਅਸੀਂ ਤਿੰਨ ਹੀ ਆ ਬ੍ਰਦਰ, ਉਹ ਦੋ ਮੇਰੇ ਕਲਾਸ ਫੈਲੋ ਆ ਜੀ, ਉਹ ਬਾਹਰ ਰਹਿੰਦੇ ਨੇ, ਤੇ ਕਦੇ ਕਦੇ ਵੀ ਦੂਸਰਾ ਇੱਕ ਸਾਡੇ ਚਾਚਾ ਜੀ ਦੇ ਲੜਕੇ ਨੇ, ਉਹ ਵੀ ਕਈ ਵਾਰੀ ਸੇਵਾ ਪਾ ਦਿੰਦੇ ਨੇ, ਕਿਉਂਕਿ ਜ਼ਿਆਦਾ ਅਸੀਂ ਇਸ ਲਈ ਨਹੀਂ ਵਧਾ ਰਿਹਾ ਜੀ, ਕਿਉਂਕਿ ਫਿਰ ਜ਼ਿਆਦਾ ਤੁਹਾਨੂੰ ਵੀ ਮੈਂ ਦੱਸਿਆ ਹੈਗਾ ਪਹਿਲਾਂ ਕਿ ਫਿਰ ਜ਼ਿਆਦਾ ਗਰੁੱਪ ਬਣ ਸਕਦਾ ਹੈਗਾ, ਕਿਉਂਕਿ ਉਹਦੇ ਲਈ ਮੈਂ ਵੀ ਚਾਹੁੰਦਾ ਹੈਗਾ ਵੀ ਉਹਦੇ ਵਿੱਚ ਵੀ ਬੰਦਾ ਇੱਕ ਤਾਂ ਕਨਫਿਊਜ਼ਨ ਹੋ ਜਾਂਦਾ, ਕਈ ਮੁਸ਼ਕਲਾਂ ਦੇ ਵਿੱਚ ਆਉਂਦਾ। ਜਿਵੇਂ ਹੁਣ ਬਾਈ ਪੀਪੀ ਹੋਣੀ ਸੀਗੇ, ਉਹ ਪਹਿਲਾਂ ਤਾਂ ਜਦੋਂ ਸੇਵਾ ਕਰਦੇ ਰਹੇ ਹਨਾ, ਉਦੋਂ ਤਾਂ ਕੁਛ ਨਹੀਂ ਉਹਨਾਂ ਨੂੰ ਬੋਲਿਆ, ਉਹ ਆਪਦੇ ਕੋਲੋਂ ਵੀ ਉਹਨਾਂ ਨੇ ਲਾਏ ਹੈਗੇ ਪੈਸੇ ਜੀ। ਤੇ ਉਦੋਂ ਤਾਂ ਕੋਈ, ਜਦੋਂ ਉਹਨਾਂ ਦਾ ਥੋੜ੍ਹਾ ਨਾਮ ਬਣ ਗਿਆ, ਸਾਰਾ ਕੁਛ ਹੋ ਗਿਆ, ਚਲੋ ਸੇਵਾ ਬਾਹਰੋਂ ਵੀ ਆਉਣ ਲੱਗ ਪਈ, ਫਿਰ ਸਾਰੇ ਉਹਨਾਂ ਦਾ ਹਿਸਾਬ ਕਿਤਾਬ ਪੁੱਛਣ ਲੱਗ ਪਏ, ਹਨਾ।
ਬਾਅਦ ਵਿੱਚ ਇਹੀ ਚੀਜ਼ਾਂ ਹੁੰਦੀਆਂ ਨਾ, ਜਦੋਂ ਕਿਤੇ ਵੱਧ ਫੰਡ ਇਕੱਠੇ ਹੋਣ ਲੱਗ ਜਾਂਦੇ ਆ, ਫਿਰ ਹਿਸਾਬ ਕਿਤਾਬ ਪੁੱਛਦੇ। ਜਦੋਂ ਬੰਦਾ ਜ਼ੀਰੋ ਲੈਵਲ ਤੋਂ ਸ਼ੁਰੂ ਕਰਦਾ, ਉਦੋਂ ਜੁੜਦਾ ਨਹੀਂ ਕੋਈ ਨਾਲ।
ਕਿੰਨਾ ਹੀ, ਹਾਂਜੀ, ਉਹੀ ਚੀਜ਼ਾਂ ਫਿਰ ਆ ਜਾਂਦੀਆਂ ਨਾ ਜੀ। ਤੇ ਮੈਂ ਨਹੀਂ ਚਾਹੁੰਦਾ ਹੈਗਾ ਵੀ ਉਹ ਧੱਬਾ ਸਾਡੇ ਤੇ ਵੀ ਲੱਗੇ ਤੇ ਨਾ ਹੀ ਆਪਾਂ ਇੰਨਾ ਉਹ ਅੱਗੇ ਆ ਸਕਦੇ।
ਯਾਨੀ ਕਿ ਹੁਣ ਤੁਸੀਂ ਦੋ ਤੋਂ ਤਿੰਨ ਜਿਹੜੇ ਭਰਾ ਹੋ ਆਪਦੇ ਹੀ ਜਿਹੜੇ ਪਿੰਡ ਦੇ ਲੋਕ ਕਹਿ ਸਕਦੇ ਆ ਜਾਂ ਹੋਰ ਨਾ NRI ਵੀਰ ਵੀ ਜੁੜੇ ਹੋਣਗੇ ਤੁਹਾਡੇ ਨਾਲ, ਤੇ ਉਹਨਾਂ ਥਰੂ ਹੀ ਤੁਸੀਂ ਆਪਦੀ ਜਿਹੜੀ ਸੇਵਾ ਚਲਾ ਰਹੇ ਹੋ।
ਹਾਂਜੀ ਸਰ।
ਜੀ। ਤੇ ਹੋਰ ਤੁਸੀਂ ਜਿਹੜਾ ਵੀ ਮਤਲਬ ਆਮ ਲੋਕਾਂ ਨੂੰ ਜਿਹੜਾ ਕੀ ਕਹਿਣਾ ਚਾਹੋਗੇ ਵੀ ਮਤਲਬ ਜਿਹੜਾ ਤੁਹਾਡੇ ਨਾਲ ਜੁੜਨ ਜਾਂ ਮਤਲਬ ਤੁਸੀਂ ਆਪਦੀ ਜਿਹੜੀ ਗੁਪਤ ਸੇਵਾ ਹੀ ਕਰਨੀ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਮੈਂ ਤਾਂ ਵੀਰ ਜੀ ਆਪਣੇ ਹਰ ਪਿੰਡ ਦੇ ਵਿੱਚ ਮੈਂ ਵੀ ਕਿਸੇ ਨੂੰ ਦੇਖ ਕੇ ਚੱਲਿਆ ਸੀਗਾ, ਤੇ ਆਪਣੇ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਤਾਂ ਲੋੜਵੰਦ ਪਰਿਵਾਰ ਹੁੰਦਾ ਹੀ ਹੁੰਦਾ ਏ, ਤੇ ਜੇ ਉਸ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਇਸ ਤੋਂ ਵੱਡਾ ਪੁੰਨ ਹੋਰ ਕੋਈ ਨਹੀਂ ਹੈ ਜੀ।
ਤੇ ਤੁਸੀਂ ਇਸ ਤੋਂ ਬਿਨਾਂ ਹੋਰ ਕੀ ਪਿੰਡ ਲਈ ਕਰਦੇ ਹੋ? ਹਰੇਕ ਸਾਲ ਤੁਸੀਂ ਦੱਸਿਆ ਵੀ ਟੂਰਨਾਮੈਂਟ ਵਗੈਰਾ ਵੀ ਕਰਾਉਂਦੇ ਹੋ।
ਹਾਂਜੀ, ਇਹ ਸਾਡਾ ਆਪਣਾ ਬਾਈ ਸੁਖਵਿੰਦਰ, ਸ਼ਹੀਦ ਨਾਇਕ Sukhwinder Singh ਦੀ ਯਾਦ ਵਿੱਚ ਅਸੀਂ ਟੂਰਨਾਮੈਂਟ ਕਰਾਈਦਾ ਹੈਗਾ ਜੀ। ਉਹ ਵੀ ਸਾਰਾ ਚਲੋ NRI ਵੀਰਾਂ ਦੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੁੰਦਾ ਹੈਗਾ। ਉਹਦੇ ਵਿੱਚ ਅਸੀਂ 5 ਸਾਲ ਦੇ ਬੱਚੇ ਤੋਂ ਲੈ ਕੇ 40 ਸਾਲ ਦੇ ਬਜ਼ੁਰਗਾਂ ਦੀਆਂ ਦੌੜਾਂ ਕਰਵਾਈ ਦੀਆਂ, ਰੱਸਾ ਕੱਸੀ ਹੁੰਦੀ ਹੈ ਜੀ। ਉਸ ਲਈ ਤਾਂ ਕਿ ਚਲੋ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੇ ਆ ਜੀ, ਤੇ ਅਸੀਂ ਚਾਹੁੰਦੇ ਹੈਗੇ ਜੇ ਗਰਾਊਂਡ ਨਾਲ ਜੁੜਨਗੇ ਤਾਂ ਬੱਚਾ ਆਟੋਮੈਟਿਕਲੀ ਥੋੜ੍ਹਾ ਨਸ਼ੇ ਤੋਂ ਦੂਰ ਰਹਿ ਸਕਦਾ ਹੈਗਾ। ਤੇ ਉਹਦੇ ਦੂਸਰਾ ਬਾਕੀ ਉਹਦਾ ਇਹ ਵੀ ਮਕਸਦ ਹੈਗਾ, ਆਪਾਂ ਭਰਤੀ ਆਉਂਦੀ ਹੈ ਜੀ, ਉਹ ਭਾਵੇਂ ਸਟੇਟ ਪੁਲਿਸ ਦੀ ਆ, ਭਾਵੇਂ ਸੈਂਟਰ ਪੁਲਿਸ ਦੀ ਆ, ਭਾਵੇਂ ਆਰਮੀ ਦੀ ਆ ਜੀ।
ਜੇ ਬੱਚਾ ਫਿਜ਼ੀਕਲ ਤੌਰ ਤੇ ਵਧੀਆ ਰਹੂਗਾ, ਪ੍ਰੈਕਟਿਸ ਕਰਦਾ ਰਹੂਗਾ, ਉਹ ਐਟੋਮੈਟਿਕ ਹੀ ਫਿਜ਼ੀਕਲ ਦੇ ਵਿੱਚੋਂ ਪਾਸ ਹੋਊਗਾ, ਉਹ ਆਪਦੀ ਜੌਬ ਪ੍ਰਾਪਤ ਕਰ ਸਕਦਾ ਜੀ ਤੇ ਨਸ਼ੇ ਤੋਂ ਵੀ ਬਚ ਸਕਦਾ ਜੀ। ਉਹ ਅਸੀਂ ਇਸ ਲਈ ਜੋੜਿਆ ਹੈਗਾ ਵੀ ਚਲੋ ਹਰ ਸਾਲ ਕਹੀਏ ਬੱਚੇ ਨੂੰ ਇਹ ਹੋਵੇ ਉੱਥੇ ਟੂਰਨਾਮੈਂਟ ਆਉਣ ਵਾਲਾ ਹੈਗਾ ਜੀ, ਅਸੀਂ ਉੱਥੇ ਜਾ ਕੇ ਆਪਦੀ ਜਿੱਤ ਪ੍ਰਾਪਤ ਕਰਾਂਗੇ ਜੀ।
ਇਹ ਤੁਸੀਂ ਹਰੇਕ ਸਾਲ ਹੀ ਕਰਵਾਉਂਦੇ ਹੋ?
ਹਾਂਜੀ ਸਰ, ਇਹ ਚੌਥਾ ਟੂਰਨਾਮੈਂਟ ਸੀਗਾ ਜੀ, 4 ਟੂਰਨਾਮੈਂਟ ਹੋ ਗਏ ਨੇ ਤੇ ਆਹ ਹੁਣ ਪੰਜਵਾਂ ਸਤੰਬਰ ਜਾਂ ਅਕਤੂਬਰ ਸਤੰਬਰ ਦੇ ਵਿੱਚ ਹੁੰਦਾ ਹੈਗਾ ਜੀ।
ਇਸ ਤੋਂ ਬਿਨਾਂ ਕੁਝ ਹੋਰ ਵੀ ਕਰ ਰਹੇ ਹੋ? ਜਿਵੇਂ ਤੁਸੀਂ ਮੈਨੂੰ ਲੱਗਦਾ ਐਤਕੀ ਜਿਹੜਾ ਦਸਤਾਰ ਕੈਂਪ ਵੀ ਲਗਾਇਆ।
ਹਾਂਜੀ, ਇਸ ਵਾਰੀ ਦਸਤਾਰ ਕੈਂਪ ਇਸ ਲਈ ਸੀਗਾ ਜੀ ਲਗਵਾਇਆ ਕਿਉਂਕਿ ਬੱਚੇ ਹੁਣ ਕਈ, ਹੁਣ ਮੈਂ ਤੁਹਾਡੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਣਗੇ ਵੀ ਆਪ ਤਾਂ ਵੀ ਦੂਸਰਾ ਹਾਫ ਕੱਟ ਹੋ ਕੇ ਬੈਠ ਰੱਖੇ ਹੈਗੇ ਆ, ਤੇ ਕਿਉਂਕਿ ਇਹ ਅਸੀਂ ਚਾਹੁੰਦੇ ਸੀਗੇ ਵੀ ਹਰ ਬੱਚੇ ਦੇ ਉੱਪਰ ਦਸਤਾਰ ਹੋਵੇ ਸਿਰ ਤੇ। ਜੇ ਦਸਤਾਰ ਹੋ ਗਈ, ਉਹ ਐਟੋਮੈਟਿਕ ਹੀ ਨਸ਼ੇ ਤੋਂ ਦੂਰ ਰਹੂਗਾ ਬਈ ਜੀ, ਕਿਉਂਕਿ ਉਹਨੂੰ ਸ਼ਰਮ ਆਊਗੀ ਨਸ਼ਾ ਕਰਦੇ ਨੂੰ। ਤੇ ਅਸੀਂ ਉਹ ਫਿਰ ਜੇ ਕੇਸ ਰੱਖਣਗੇ, ਦਸਤਾਰ ਸਿੰਘ ਕੇਸ ਵੀ ਰੱਖਣਗੇ, ਕੇਸ ਰੱਖਣਗੇ ਤਾਂ ਸਿੱਖੀ ਨਾਲ ਜੁੜਨਗੇ ਜੀ। ਤੇ ਅਸੀਂ ਚਾਹੁੰਦੇ ਹੈਗੇ ਵੀ ਚਲੋ ਬੱਚਾ ਸਿੱਖੀ ਨਾਲ ਜੁੜੇ ਔਰ ਇਸ ਨਸ਼ੇ ਤੋਂ ਦੂਰ ਰਵੇ ਔਰ ਕਿਸੇ ਦਾ ਭਰਾ, ਠੀਕ ਹੈ ਜੀ, ਤੇ ਮਾਂ ਦਾ ਪੁੱਤ ਇਸ ਦਲਦਲ ਦੀ ਨਸ਼ੇ ਤੋਂ ਬਚ ਸਕੇ ਔਰ ਆਪਦੀ ਜਾਨ ਬਚਾ ਸਕੇ ਜੀ।
ਦਸਤਾਰ ਕੈਂਪ ਦੇ ਵਿੱਚ ਇੱਕ ਮੈਂ ਹੋਰ ਚੀਜ਼ ਅਲੱਗ ਦੇਖੀ ਸੀ, ਤੁਸੀਂ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਸੀਗਾ, ਕਿਉਂਕਿ ਗ੍ਰੰਥੀ ਸਿੰਘ ਜਿਹੜੇ ਬਹੁਤ ਇਸ ਲਾਈਨ ਦੇ ਵਿੱਚੋਂ ਪਾਸੇ ਹੁੰਦੇ ਜਾ ਰਹੇ ਨੇ, ਕਿਉਂਕਿ ਧਰਮ ਆਪਦੀ ਜਗ੍ਹਾ ਹੈ, ਪਰਿਵਾਰ ਜਿਹੜਾ ਪਾਲਣਾ, ਬੱਚੇ ਪਾਲਣੇ ਉਹ ਆਪਦੀ ਜਗ੍ਹਾ ਨੇ, ਕਿਉਂਕਿ ਉਨੀ ਜਿਹੜੀ ਉਹਦੇ ਵਿੱਚ ਨਹੀਂ ਬਚਤ ਹੁੰਦੀ, ਪਰਿਵਾਰ ਨਹੀਂ ਪਲਦਾ ਸੀ। ਤੇ ਤੁਸੀਂ ਇਸ ਦੇ ਵਿੱਚ ਪਹਿਲ ਕੀਤੀ ਹੈ ਨਾ, ਉਹਨਾਂ ਨੂੰ ਇਸ ਸਨਮਾਨਿਤ ਕੀਤਾ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਈ?
ਇਹ ਬਾਈ ਜੀ ਹੁਣ ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਕਈ ਵੀਡੀਓ ਦੇਖਦੇ ਹਾਂ ਜਾਂ ਤੁਹਾਡੇ ਵੀਰ ਜਿਹੜੇ ਵੀ ਚੈਨਲ ਦੇ ਰਾਹੀਂ ਆਪਾਂ ਦੇਖਦੇ ਹੈਗੇ ਆ, ਕਈ ਪਿੰਡੀ ਕੀ ਹੁੰਦਾ ਹੈਗਾ, ਕਈ ਪਿੰਡੀ ਹੁਣ ਕਈ ਗ੍ਰੰਥੀ ਸਿੰਘਾਂ ਨੂੰ ਕੋਠੀਆਂ ਬਣਾ ਬਣਾ ਕੇ ਦੇਈ ਜਾਂਦੇ ਨੇ, ਪੈਸੇ ਦੀ ਸੇਵਾ ਕਰੀ ਜਾਂਦੇ ਨੇ ਜਾਂ ਬਾਈਕ, ਹਾਂ, ਸੋਨਾ ਪਾਈ ਜਾਂਦੇ ਆ, ਮੋਟਰਸਾਈਕਲ ਲੈ ਕੇ ਦੇਈ ਜਾਂਦੇ ਨੇ। ਤੇ ਉਹਦੇ ਵਿੱਚ ਅਸੀਂ ਵੀ ਸੋਚਿਆ ਸੀਗਾ, ਜਿੰਨੀ ਕੁ ਮੇਰੇ 'ਚ ਗੁੰਜਾਇਸ਼ ਸੀਗੀ, ਅਸੀਂ ਸੋਚਿਆ ਸੀਗਾ ਵੀ ਚਲੋ ਆਪਾਂ ਵੀ ਆਪਣੇ ਪਿੰਡ ਦੇ ਜਿੰਨੇ ਵੀ ਗ੍ਰੰਥੀ ਸਿੰਘ ਆ ਉਹਨਾਂ ਨੂੰ ਸਨਮਾਨਿਤ ਕਰੀਏ, ਉਹਨਾਂ ਨੂੰ ਹੋਰ ਅੱਗੇ ਲੈ ਕੇ ਆਈਏ, ਤਾਂ ਜੋ ਜਿੰਨੇ ਵੀ ਗ੍ਰੰਥੀ ਸਿੰਘ ਆ ਔਰ ਜਿਹੜੇ ਵੀ ਬੱਚੇ ਅੰਮ੍ਰਿਤਧਾਰੀ ਨਹੀਂ ਹੋਣ ਕਰਕੇ ਫਿਰ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰ ਰਹੇ ਨੇ, ਉਹ ਉਹਨਾਂ ਨੂੰ ਹੋਰ ਸਿੱਖੀ ਨਾਲ ਜੋੜਨ। ਜੇ ਅੱਜ ਉਹਨਾਂ ਦੀ ਆਪਾਂ ਰਿਸਪੈਕਟ ਨਹੀਂ ਕਰਾਂਗੇ, ਉਹ ਕਿੱਥੇ ਸਿੱਖੀ ਨਾਲ ਜੋੜਨਗੇ? ਉਹ ਤਾਂ ਆਪਦੇ ਬੱਚਿਆਂ ਨੂੰ ਵੀ ਨਹੀਂ ਕਹਿਣਗੇ ਵੀ ਸਾਨੂੰ ਕੀ ਪਿੰਡ ਵਾਲੇ ਜਾਂ ਕੋਈ ਵੀ ਇਹ ਸਾਨੂੰ ਇੱਜ਼ਤ ਨਹੀਂ ਕਰ ਰਿਹਾ ਹੈਗਾ ਜਾਂ ਰਿਸਪੈਕਟ ਨਹੀਂ ਕਰ ਰਹੇ ਹੈਗੇ ਵੀ ਇਸ ਲਾਈਨ ਦੇ ਵਿੱਚ ਨਾ ਉਹ। ਹਾਂ, ਜਿਹੜੀ ਸੇਵਾ ਕਰਨੀ ਗੁਰੂ ਗ੍ਰੰਥ ਸਾਹਿਬ ਦੀ ਉਹ ਤੁਸੀਂ ਕਰ ਸਕਦੇ, ਪਰ ਪਾਠੀ ਸਿੰਘ ਨਾ ਬਣੋ, ਵੀ ਆਪਦਾ ਕੋਈ ਜੌਬ ਤੇ ਲੱਗੋ ਜਾਂ ਆਪਦਾ ਕੋਈ ਕੰਮ ਕਰੋ। ਤੇ ਜੇ ਹੁਣ ਅੱਜ ਅਸੀਂ ਇਸ ਥੋੜਾ ਜਿਹਾ ਹੀ ਚਲੋ ਉਪਰਾਲਾ ਕੀਤਾ ਸੀਗਾ, ਜੇ ਆਪਾਂ ਆਏਂ ਹਰ ਪਿੰਡ ਦੇ ਵਿੱਚ ਇਦਾਂ ਛੋਟੇ ਛੋਟੇ ਉਪਰਾਲੇ ਗ੍ਰੰਥੀ ਸਿੰਘਾਂ ਦੀ ਰਿਸਪੈਕਟ ਕਰਦੇ ਰਹੇ, ਉਹ ਐਟੋਮੈਟਿਕ ਹੀ ਦੂਸਰੇ ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਉਣਗੇ ਔਰ ਗੁਰੂ ਘਰ ਨਾਲ ਜੋੜਨਗੇ ਜੀ। ਦੂਸਰੀ ਗੱਲ ਫਿਰ ਜੇ ਆਪਾਂ ਨਹੀਂ ਕਰਦੇ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਆਪਾਂ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼, ਸਹਿਜ ਪਾਠ, ਆਪਾਂ ਨੂੰ ਕਰਾਉਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਜਦੋਂ ਗ੍ਰੰਥੀ ਸਿੰਘ ਹੀ ਨਾ ਰਹਿਣਗੇ ਜੀ, ਫਿਰ ਆਪਾਂ ਕਿਹਦੇ ਤੋਂ ਕਰਾਂਗੇ? ਇਸ ਖਾਤਰ ਵੀ ਆਪਾਂ ਨੂੰ ਉਹਨਾਂ ਦੀ ਰਿਸਪੈਕਟ ਜ਼ਰੂਰ ਕਰਨੀ ਚਾਹੀਦੀ ਹੈ ਜੀ।
ਤੁਸੀਂ ਬਹੁਤ ਵਧੀਆ ਵਧੀਆ ਉਪਰਾਲੇ ਜਿਹੜੇ ਆਪਦੇ ਲਈ ਕਰ ਰਹੇ ਹੋ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹੋਰ ਚੀਜ਼ ਵੱਖਰੀ ਕਰ ਰਹੇ ਹੋ?
ਇੱਕ ਅਸੀਂ ਉਹ ਮੈਨੂੰ ਲੱਗਦਾ ਹਾਲੇ ਤੱਕ ਵੀ ਕਿਸੇ ਵੀ ਆਪਣੇ ਇਲਾਕੇ ਦੇ ਵਿੱਚ ਹੋਇਆ ਨਹੀਂ ਹੈਗਾ, ਉਹ ਇੱਕ ਮੇਰੇ ਹਜੇ ਤਾਂ ਦਿਮਾਗ ਦੇ ਵਿੱਚ ਹੀ ਹੈਗਾ। ਉਹ ਅਸੀਂ ਜ਼ਰੂਰ ਉਹ ਚੀਜ਼ ਨੂੰ ਅੱਗੇ ਲੈ ਕੇ ਆਵਾਂਗੇ ਤੇ ਜਦੋਂ ਵੀ ਉਹ ਚੀਜ਼ ਅੱਗੇ ਲੈ ਕੇ ਆਏ ਤੇ ਮੈਂ ਚਾਹੁੰਦਾ ਹੈਗਾ ਵੀ ਉਹ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਉਹ ਚੀਜ਼ ਹੋਵੇ, ਕਿਉਂਕਿ ਅਸੀਂ ਹਰ ਕੋਈ ਨਾ ਕੋਈ ਦਿਨ ਆਪੇ ਵਧੀਆ ਢੰਗ ਨਾਲ ਮਨਾਉਣੇ ਹੈਗੇ ਆ ਤੇ ਉਹਨਾਂ ਦਾ ਦਿਨ ਵੀ ਆਪਾਂ ਵਧੀਆ ਢੰਗ ਨਾਲ ਮਨਾਈਏ। ਉਹ ਤੁਹਾਨੂੰ ਗੁਪਤ ਹੀ ਰੱਖਿਆ ਹਲੇ, ਜਾਣੀ ਕਿ ਕਈ ਵਾਰੀ ਆਪਾਂ ਹੁਣ ਤੁਹਾਡੇ ਚੈਨਲ ਰਾਹੀਂ ਮੈਂ ਦੱਸ ਦੇਵਾਂ ਕਿ ਅਸੀਂ ਮਨਾਵਾਂਗੇ, ਬਾਈ ਚਾਂਸ ਮੈਨੂੰ ਛੁੱਟੀ ਨਾ ਮਿਲੀ, ਮੇਰੇ ਕੋਲ ਬਜਟ ਨਾ ਹੋਇਆ, ਫਿਰ ਇਹ ਚੀਜ਼ ਉਹਨੇ, ਹਾਂਜੀ, ਉਹਨਾਂ ਨੇ ਹਾਂਜੀ, ਸੋਚ ਰੱਖਿਆ ਹੈਗਾ ਜਿੰਨਾ ਵੀ, ਜਾਂ ਬਾਈ ਚਾਂਸ ਮੇਰੇ ਕੋਲ ਕੋਈ ਬਜਟ ਆਉਂਦਾ ਆਪਦਾ ਹੀ ਜਾਂ ਕੋਈ ਪੈਸਾ ਹੁੰਦਾ ਜੋੜ ਕੇ, ਜਿਵੇਂ ਅਸੀਂ ਸੇਵਾ ਦੇ ਵਿੱਚ ਹਰ ਪੇ ਦੇ ਵਿੱਚੋਂ ਮੇਰਾ 11-12 ਹਜ਼ਾਰ ਰੁਪਈਆ ਅਲੱਗ ਹੁੰਦਾ ਜੀ, ਤੇ ਉਹਦੇ ਵਿੱਚੋਂ ਕੱਢ ਕੇ ਤੇ ਜਾਂ ਆਪਦਾ ਕੋਈ ਹੋਰ ਕੋਈ ਇਹ ਦੂਸਰਾ ਜਿਵੇਂ ਸਾਡੇ TA DA ਜਾਂ ਕੁਛ ਵੀ ਆਉਂਦੇ ਹੈਗੇ, ਇਕੱਠੇ ਪੈਸੇ ਆਉਂਦੇ ਹੈਗੇ, ਉਹਦੇ ਵਿੱਚ ਮੈਂ ਜ਼ਰੂਰ ਅਲੱਗ ਕਰਕੇ ਤੇ ਇਹ ਚੀਜ਼ ਨੂੰ ਜ਼ਰੂਰ ਅੱਗੇ ਲੈ ਕੇ ਆਉਂਗਾ।
ਸੋਚ ਰੱਖਿਆ ਵੀ ਇਹ ਚੀਜ਼ ਕਰਨੀ ਆ।
ਤੇ ਮੈਂ ਇਸੇ ਕਰਕੇ ਕਹਿੰਦਾ ਵੀ ਉਹ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਆਏ, ਉਹਨਾਂ ਨੂੰ ਵੀ ਆਪਾਂ ਰਿਸਪੈਕਟ ਦਈਏ ਜੀ।
ਜੀ, ਜਿਵੇਂ ਤੁਸੀਂ ਦੱਸਿਆ ਵੀ ਹਰੇਕ ਆਪਦੀ ਪੇ ਦੇ ਵਿੱਚੋਂ ਥੋੜੇ ਬਹੁਤੇ ਪੈਸੇ ਕੱਢਦੇ ਹੋ, ਬਾਕੀ ਆਪਦੇ ਘਰ ਦਾ ਗੁਜ਼ਾਰਾ ਕਿਵੇਂ ਵਧੀਆ ਚੱਲੀ ਜਾਂਦਾ? ਉਹਨਾਂ ਘਰ ਦੇ ਨਹੀਂ ਕਹਿੰਦੇ ਵੀ ਤੁਸੀਂ ਆਹ ਫੀਸ ਵੀ ਇਹ ਜਿਹੜੀ ਤਨਖਾਹ ਦੇ ਵਿੱਚੋਂ ਇੰਨੇ ਇੱਧਰ ਕੱਢਤੇ?
ਮੈਂ ਨਾ ਕਈ ਵਾਰੀ ਇਹ ਕਹਿੰਦਾ ਹੁੰਦਾ ਵੀ ਕਹਿੰਦੇ ਵੀ ਆਪਾਂ ਨੂੰ ਗੁਰੂ ਘਰ ਜਾਣਾ ਚਾਹੀਦਾ, ਤੇ ਕਈਆਂ ਦੇ ਆਪਾਂ ਗੁਰੂ ਗ੍ਰੰਥ ਰਾਹੀਂ ਵੀ ਦੇਖਦੇ ਹੈਗੇ ਆ ਤੇ ਕਈ ਆਪਾਂ ਬਾਬਾ ਜੀ ਹੁਣਾਂ ਦੀ ਸਪੀਚ ਵੀ ਸੁਣਦੇ ਹੈਗੇ, ਕਹਿੰਦੇ ਵੀ ਜਦੋਂ ਮਾਂ ਪਿਓ ਹੈ ਨਾ ਤੇ ਮਾਂ ਪਿਓ ਦੀ ਸੇਵਾ ਕਰ ਲਓ ਤੇ ਉਹੀ ਤੁਹਾਡਾ ਰੱਬ ਆ, ਹਨਾ ਜੀ। ਤੇ ਅੱਜ ਉਹ ਰੱਬ ਮੇਰਾ ਮਾਂ ਪਿਓ ਹੀ ਹੈਗਾ, ਜਿਹੜੇ ਆਪਦੀ ਆਮਦਨ ਦੇ ਵਿੱਚ ਉਹ ਇਹ ਕਹਿੰਦੇ ਆ ਕਿ ਚੱਲ ਤੂੰ ਸਹੀ ਲਾਈਨ ਤੇ ਚੱਲਿਆ ਹੈਗਾ, ਚੱਲ, ਪਰ ਤੂੰ ਘਰ ਦਾ ਫਿਕਰ ਨਾ ਕਰ, ਘਰ ਦਾ ਗੁਜ਼ਾਰਾ ਅਸੀਂ ਆਪਣੇ ਆਪ ਕਰਾਂਗੇ। ਹੁਣ ਪਾਪਾ ਖੇਤੀ ਰੱਖਦੇ ਨੇ ਤੇ ਖੇਤੀ ਦੂਸਰਾ ਕਰਕੇ ਆਪਦਾ ਜਿੰਨਾ ਵੀ ਹੁੰਦਾ ਹੈਗਾ ਤੇ ਉਹ ਜਾਣੀ ਕਿ ਘਰ ਦੇ ਖਰਚ ਰਾਹੀਂ ਹੀ ਜਾਂਦਾ ਹੈਗਾ ਜੀ।
ਸਾਡਾ ਮਕਸਦ ਇਹ ਸੀਗਾ ਵੀਡੀਓ ਬਣਾਉਣ ਦਾ, ਕੋਈ ਐ ਨਹੀਂ, ਕਿਉਂਕਿ ਵੀਡੀਓ ਪਾਉਣ ਨਾਲ ਕੋਈ ਜ਼ਿਆਦਾ ਵੱਡਾ ਨਹੀਂ ਹੋ ਜਾਂਦਾ। ਸਾਨੂੰ ਇਹ ਸੀਗਾ ਕਿ ਜਿਹੜੇ ਹੋਰ ਵੀ ਨੌਜਵਾਨ ਨੇ ਉਹਨਾਂ ਨੂੰ ਸੇਧ ਜ਼ਰੂਰ ਮਿਲਣੀ ਚਾਹੀਦੀ ਹੈ ਕਿ ਜਿਹੜੀ ਲੋਕ ਸੇਵਾ ਕਰਨੀ ਜ਼ਰੂਰ ਚਾਹੀਦੀ ਆ, ਕਿਉਂਕਿ ਪੰਜਾਬ ਦੇ ਵਿੱਚ ਪੈਸਾ ਵੀ ਬਹੁਤ ਆ ਤੇ ਗਰੀਬੀ ਵੀ ਬਹੁਤ ਆ। ਬਹੁਤ ਲੋਕ ਇਹੋ ਜਿਹੇ ਜਿਹੜੇ ਬਿਨਾਂ ਰੋਟੀ ਤੋਂ ਸੌਂਦੇ ਨੇ ਤੇ ਬਹੁਤ ਇਹੋ ਜਿਹੇ ਆ ਜਿਹੜੇ ਰਾਤ ਨੂੰ ਬਥੇਰਾ ਕੁਛ ਇੱਥੇ ਬੀਰਾਂ, ਦਾਰੂਆਂ, ਮੀਟ ਪੀ ਖਾ ਕੇ ਸੌਂਦੇ ਨੇ, ਹਨਾ। ਤੇ ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਇੱਕ ਪਾਸੇ ਕੁਝ ਲੋਕ ਜਿਹੜੇ ਉੱਥੇ ਭੁੱਖੇ ਸੌਣ, ਤਾਂ ਇਹ ਵੀ ਜਿਹੜੀ ਚੀਜ਼ ਦੇਖੀ ਨਹੀਂ ਜਾ ਸਕਦੀ। ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਇਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਜ਼ਰੂਰ ਹੋਵੇ, ਕਿਉਂਕਿ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੇ ਨੇ ਤੇ ਕੋਈ ਹੋਰ ਵੀ ਨੌਜਵਾਨ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਨਗੇ ਤਾਂ ਉਸ ਨਾਲ ਜਿਹੜਾ ਪੰਜਾਬ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਚੰਗੀ ਸੇਧ ਜ਼ਰੂਰ ਮਿਲੂਗੀ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਹੈ, ਕਿਉਂਕਿ ਤੁਸੀਂ ਹੋਰ ਵੀਡੀਓ ਬਹੁਤ ਸ਼ੇਅਰ ਕਰਦੇ ਹੋ ਤੇ ਇਹ ਵੀਡੀਓ ਵੀ ਜ਼ਰੂਰ ਸ਼ੇਅਰ ਕਰਨੀ ਬਣਦੀ ਆ। ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਵੀ ਇਸ ਲਾਈਨ ਦੇ ਵਿੱਚ ਆਉਣ ਤੇ ਜਿਹੜੇ ਗਰੀਬ ਲੋਕਾਂ ਦੀ ਜਿਹੜੀ ਮਦਦ ਕੀਤੀ ਹੈ। Sukhwinder Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ, ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਲਿਆ ਕੇ ਕੈਮਰੇ ਦੇ ਮੂਹਰੇ ਰੱਖਿਆ ਹੈਗਾ। ਤੇ ਚਲੋ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਵੀਡੀਓ ਦੇਖ ਰਹੇ ਨੇ। ਤੇ ਅਸੀਂ ਚਾਹੁੰਦੇ ਹੈਗੇ ਵੀ ਚਲੋ ਕੀ ਪਤਾ ਵੀ ਤੁਸੀਂ ਅੱਗੇ ਲੈ ਕੇ ਆਏ, ਮੈਂ ਵੀ ਕਿਸੇ ਨੂੰ ਦੇਖ ਕੇ ਸੇਵਾ ਦਾ ਸ਼ੁਰੂ ਕੀਤੀ ਸੀਗੀ। ਤੇ ਚਲੋ ਇਹ ਦੇਖ ਕੇ ਕੋਈ ਹੋਰ ਭਰਾ ਕਈ ਹੈਗੇ ਨੇ ਜੋ ਸੇਵਾ ਕਰਨੀ ਚਾਹੁੰਦੇ ਪਰ ਅੱਗੇ ਨਹੀਂ ਆ ਰਹੇ ਨੇ। ਹੁਣ ਸਾਨੂੰ ਵੀ ਕਈ ਵਾਰੀ ਫੋਨ ਆਉਂਦੇ ਆ, ਬਾਈ ਜੀ ਸਾਨੂੰ ਵੀ ਦੱਸੋ ਸੇਵਾ ਵੀ ਅਸੀਂ ਵੀ ਕਰੀਏ। ਤੇ ਅਸੀਂ ਕਹਿ ਦਿੰਦੇ ਹਾਂ ਬਾਈ ਜੀ ਵੀ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਲੋੜਵੰਦ ਪਰਿਵਾਰ ਜਾਂ ਕੋਈ ਬੱਚੇ ਜ਼ਰੂਰ ਹੈਗੇ ਆ, ਤੁਸੀਂ ਉੱਥੇ ਜ਼ਰੂਰ ਕਰੋ ਸੇਵਾ। ਨਾ ਤਾਂ ਤੁਹਾਡਾ ਪਹਿਚਾਣ ਹੋਊਗੀ, ਨਾ ਤੁਹਾਨੂੰ ਪਤਾ। ਹੁਣ ਤੁਸੀਂ ਸਾਨੂੰ ਸੇਵਾ ਭੇਜ ਦਿੱਤੀ, ਹੁਣ ਤੁਹਾਨੂੰ ਕੀ ਪਤਾ ਅਸੀਂ ਸੇਵਾ ਅੱਗੇ ਦਿੱਤੀ ਹੈ ਕਿ ਨਹੀਂ ਦਿੱਤੀ, ਹਨਾ। ਤੇ ਇਸ ਮੁਤਾਬਕ ਮੈਂ ਇਹੀ ਕਹਿੰਦਾ ਵੀ ਆਪਾਂ ਨੂੰ ਹਰ ਪਿੰਡ ਦੇ ਵਿੱਚ ਤੇ ਇਹ ਚੀਜ਼ ਜ਼ਰੂਰ ਕਰਨੀ ਚਾਹੀਦੀ ਹੈਗੀ ਆ ਵੀ ਹਰ ਲੋੜਵੰਦ ਪਰਿਵਾਰ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜੀ।
ਬਿਲਕੁਲ ਜੀ, ਜਰੂਰ ਮਦਦ ਕਰਿਓ ਤੁਸੀਂ ਵੀ। ਇਹ ਇੱਕ ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹੋਰ ਲੋਕਾਂ ਤੱਕ ਪਹੁੰਚ ਸਕੇ। ਪਰ ਇਹ ਜਿਹੜੇ ਵੀਰ ਨੇ ਆਪਣੇ ਕੋਲੋਂ ਜਿਹੜਾ ਸਾਰਾ ਕੁਝ ਕਰਦੇ ਨੇ, ਆਪਣੇ ਕੋਲੋਂ ਹੀ ਜਿਹੜਾ ਰਾਸ਼ਨ ਲੈ ਕੇ ਦਿੰਦੇ ਨੇ ਗਰੀਬਾਂ ਨੂੰ, ਤੇ ਜਿੰਨੇ ਵੀ ਘਰ ਜੁੜੇ ਨੇ ਤਾਂ ਆਪਦੇ ਵੱਲੋਂ ਜਿਹੜੀ ਪੂਰੀ ਸੇਵਾ ਨਿਭਾ ਰਹੇ ਨੇ। ਤੇ ਤੁਸੀਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਵਾਰ-ਵਾਰ ਮੈਂ ਤਾਂ ਕਹਿ ਰਿਹਾ ਕਿ ਬਹੁਤ ਸਾਰੇ ਨੌਜਵਾਨ ਇਸ ਵੀਡੀਓ ਤੋਂ ਸੇਧ ਜਰੂਰ ਲੈਣਗੇ। ਉਮੀਦ ਕਰਦੇ ਤੁਸੀਂ ਸਾਡੀ ਗੱਲਬਾਤ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ਹਿਪ੍ਰੀਤ ਸਿੰਘ, ਬਾਘਾ ਪੁਰਾਣਾ।
ਅੱਗ ਦਾ।